ਹੈਲੋ ਹਾਂਜੀ ਸਾਸ਼ੀਆ ਕਾਲਜਾਸ ਬ੍ਰੈਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ ਫੇਰ حاضر ਹੋਈਆਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਅੱਜ ਵਾਲੀ ਜੋ ਵੀਡੀਓ ਹੈ ਜੀ ਇਹ कॉटन स्टॉप ਦਾ ਕਪੜਾ ਹੈ ਠੀਕ ਹੈ ਜੀ ਇਹਦੇ ਵਿੱਚੋਂ ਤੁਹਾਨੂੰ ਸਾਰੇ ਸੂਟ ਦੀ ਆਪਾਂ ਕਟਿੰਗ ਤੇ ਕਪੜਾ ਉਤਾਰਨ ਦਾ ਤਰੀਕਾ ਦੱਸਾਂਗੇ ਕਾਟਾ ਨਹੀਂ ਦੱਸਾਂਗੇ ਕਮੀਜ਼ ਕਿਸ ਤਰ੍ਹਾਂ ਉਤਾਰਿਆ ਜਾਂਦਾ ਬਾਜੂ ਦੀ ਲੰਬਾਈ ਕਿਸ ਤਰ੍ਹਾਂ ਉਤਾਰੀ ਜਾਂਦੀ ਹੈ ਪਹੁੰਚ ਕਿਸ ਤਰ੍ਹਾਂ ਉਤਾਰੇ ਜਾਂਦੇ ਆ ਬਾਟਮ ਕਿਸ ਤਰ੍ਹਾਂ ਉਤਾਰੀ ਜਾਂਦੀ ਹੈ ਦੇਖੋ ਇਸ ਵੀਡੀਓ ਦੇ ਵਿੱਚ ਹੁਣਾਂ ਦੇਖੋ ਜੀ ਘੇਰ ਲੋਟ ਕੱਪੜਾ ਹੈ ਕਮੀਜ਼ ਦੀ ਲੈਂਥ 43 ਇੰਚ ਤਿਆਰ ਹੈ 42 ਦੀ ਕਟਾਈ ਕੀਤੀ ਜਾਣੀ ਆ ਕਮੀਜ਼ ਦਾ ਘੇਰ 20 ਇੰਚ ਤਿਆਰ ਹੈ 24 ਇੰਚ ਦੀ ਕਟਾਈ ਕੀਤੀ ਜਾਣੀ ਆ ਇੰਨਾ ਹੀ ਮੈਂ ਤੁਹਾਨੂੰ ਦੱਸੂਗੀ ਕਾਟਾ ਮੈਂ ਨਹੀਂ ਦੱਸੂਗੀ ਕਾਟਾ ਤੁਹਾਨੂੰ ਇਸ ਨਾਪਦੀਆਂ ਆਪਾਂ ਵੀਡੀਓ ਪਾ ਚੁੱਕੇ ਆ ਠੀਕ ਹੈ ਜੀ ਅੱਜ ਮੈਂ ਤੁਹਾਨੂੰ ਇਹ ਪੈ ਕਿਸੇ ਭੈਣ ਦਾ ਕਮੈਂਟ ਆਇਆ ਸੀ ਵੀ ਸਾਨੂੰ ਕਮੀਜ਼ ਤੋਂ ਲੈ ਕੇ ਬਾਟਮ ਤੱਕ ਸਾਰੇ ਕਮੀਜ਼ 5 ਮੀਟਰ ਦੇ ਵਿੱਚੋਂ ਕਪੜਾ ਉਲੋ ਉਤਾਰਨ ਦਾ ਤਰੀਕਾ ਦੱਸੋ ਜੀ ਅੱਜ ਪੈਨੋ ਵੀਡੀਓ ਦੇਖ ਲਓ ਤੁਸੀਂ ਧਿਆਨ ਦੇ ਨਾਲ ਠੀਕ ਹੈ ਜੀ ਆ ਦੇਖੋ ਜਿੰਨੀ ਤੁਹਾਡੀ ਲੈਂਥ ਹੋਈ ਤੁਸੀਂ ਲੈਂਥ ਉਤਾਰਨੀ ਆ 46 ਕੇ 47 ਇੰਚ ਠੀਕ ਹੈ ਜੀ 40 ਇੰਚ ਉਤਾਰ ਲਓ 43 ਇੰਚ ਹੋ ਤਿਆਰ ਆ 3 ਇੰਚ ਐਕਸਟਰਾ ਮਾਰਜਨ ਹੋ ਜਾਊਗਾ ਤਰਪਾਈ ਦਾ ਠੀਕ ਹੈ ਜੀ ਆ ਕਪੜਾ ਆਪਾਂ ਐਕਸਟਰਾ ਇੱਧਰ ਸੋਟ ਲਿਆ ਤੇ ਆ ਆਪਾਂ ਵਿਛਾ ਲਿਆ ਇਹ ਤੋਂ ਵਿਛਾਉਣ ਦਾ ਮਤਲਬ ਜਿੰਨਾ ਆਪਣਾ ਕਮੀਜ਼ ਸ਼ਿਆਰੀਆਂ ਚਾ ਸ਼ਿਆਰੀਆਂ ਚਾ ਇਸ ਤਰ੍ਹਾਂ ਪਿੱਤੇ ਨਾ ਨਾ ਪੋਕਲਾ ਘੇਰ ਲੋਟ ਐ ਨੂੰ ਡਬਲ ਫੋਲਡਿੰਗ ਕਰਕੇ ਉਤਾਰਨਾ ਤੇ ਘੇਰ 24 ਇੰਚ ਐਸ ਲੋਟ ਘੇਰ ਨਹੀਂ ਆ ਰੇ ਡਬਲ ਫੋਲਡਿੰਗ ਕਰਕੇ ਘੇਰ ਆਊਗਾ ਜੀ ਹਾਂ ਦੇਖੋ ਹੁਣ ਹੈਗਾ 43 ਤਿਆਰ ਆ 46 ਦੀ ਇਸ ਤਰ੍ਹਾਂ ਕਟਾਈ ਕਰ ਲਓ ਜੀ ਹਾਂ ਲਓ ਜੀ ਇਹਦੀ ਮਾਰਕਿੰਗ ਕੱਚੀ ਅਸਤਰਾ ਕਰ ਲਈ ਦੇਖੋ ਭੈਣੋ ਇਸ ਤਰ੍ਹਾਂ ਮਾਰਕਿੰਗ ਕਰ ਲਈ ਇਹਨੂੰ ਡਬਲ ਇੱਥੋਂ ਫੋਲਡਿੰਗ ਕਰ ਲਿਆ ਇੱਥੋਂ ਫੋਲਡਿੰਗ ਕਰਕੇ ਆ ਲਹਿਰ ਜਿਹੜੀ ਇੱਧਰ ਲਾ ਕੇ ਮਲਾ ਦਿੱਤੀ ਕਮੀਜ਼ ਦਾ ਕੱਪੜਾ ਉਤਾਰ ਦਿੱਤਾ ਠੀਕ ਹੈ ਜੀ ਇਸ ਤਰ੍ਹਾਂ ਹਾਲੋ ਜੀ ਇਸ ਤਰ੍ਹਾਂ ਜੀ ਕਮੀਜ਼ ਦਾ ਕੱਪੜਾ ਉੱਤਰ ਜੂਗਾ ਇਸ ਤਰ੍ਹਾਂ ਆਪਣੇ ਦਾ ਠੀਕ ਹੈ ਜੀ ਇਹਨੂੰ ਚੰਗੀ ਤਰ੍ਹਾਂ ਬਾਅਦ ਵਗੈਰਾ ਕੱਢ ਕੇ ਵਿਛਾ ਲਿਓ ਪਹਿਲਾਂ ਉਤਾਰਨ ਤੋਂ ਪਹਿਲਾਂ ਵੀ ਨਾਪ ਲਿਓ ਪੇਰਾ ਲੈਂਥ ਜਿਹੜਾ ਕੇਰਾ ਤਾਂ ਆਪਾਂ ਜਿੱਥੇ ਮਾਰਕਿੰਗ ਕੀਤੀ ਹੈ ਉੱਥੋਂ ਦੂਰਾ ਕਰਕੇ ਰੱਖ ਲਿਆ ਤੇ ਹੁਣ ਕੇਰਾ ਫਿਰ ਫਿੱਤਾ ਮਾਰੋ ਜਿਹਦੇ ਦੂਰਾ ਹੋ ਗਿਆ ਫੀਤਾ ਫੇਰ ਮਾਰੋ ਫੀਤਾ ਮਾਰਨ ਦੇ ਨਾਲ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਵਾਟ ਕੇ ਜੀ ਉਹਨਾਂ ਕਮੀਜ਼ ਕੱਪੜਾ ਉੱਪਰ ਜਾ ਕੇ ਫੋਲਡਿੰਗ ਹੋ ਗਿਆ ਠੀਕ ਹੈ ਵੈਸੇ ਤਾਂ ਆਪਾਂ ਮਾਰਕਿੰਗ ਕਰ ਹੀ ਲਈ ਸੀ ਆ ਦੇਖੋ ਹੁਣ ਇੰਚ ਟੇਪ ਮਾਰਨਾ ਤਿੰਨ ਜਗ੍ਹਾ ਤੇ ਮਾਰਨਾ ਇਸ ਤਰ੍ਹਾਂ 47 46 46 40 64 46 ਓਕੇ ਇਸ ਤਰ੍ਹਾਂ ਹੁਣ ਕੱਪੜਾ ਕੱਟ ਲਓ ਇਹ ਹੋ ਗਿਆ ਆਪਣਾ ਕਮੀਜ਼ ਦੀ ਲੈਂਥ ਕਟਾਈ ਤਿਆਰ ਆ 46 ਦੀ ਕਟਾਈ ਕਰ ਦਿੱਤੀ ਠੀਕ ਹੈ ਜੀ ਇਹ ਕਰ ਦਿੱਤੀ ਹੁਣ ਇਹ ਕੱਪੜਾ ਇਸ ਤਰ੍ਹਾਂ ਚੱਕਣਾ ਇਹਨੂੰ ਸਿੰਗਲ ਕਰ ਲਿਓ ਜੀ ਇਸ ਤਰ੍ਹਾਂ ਸਾਰਾ ਕੱਪੜਾ ਸਿੰਗਲ ਕਰ ਲਿਆ ਸਿੰਗਲ ਕਰਕੇ ਨੋਕ ਨਾਲ ਨੋਕ ਜਿਵੇਂ ਆਪਾਂ ਦੁਪੱਟੇ ਦੀ ਤਹਿ ਲਾਉਣੀ ਹੁੰਦੀਆਂ ਉਸ ਤਰ੍ਹਾਂ ਤਹਿ ਲਾ ਲਿਓ ਆਹ ਲਓ ਜੀ ਇਸ ਤਰ੍ਹਾਂ ਨੋਕ ਨਾਲ ਨੋਕ ਮਲਾਇਓ ਇਸ ਤਰ੍ਹਾਂ ਤਹਿ ਲਾਣੀ ਇੱਕ ਤਰ੍ਹਾਂ ਠੀਕ ਹੈ ਜੀ ਤਿੰਨ ਤਹਿਾਂ ਲਾਗ ਜਾਣਗੀਆਂ ਇਹਦੀਆਂ ਹੁਣ ਮੈਂ ਅੱਗੇ ਦੱਸਦੀ ਹਾਂ ਕੀ ਕਰਨਾ ਲਈ ਮੈਂ ਆਪਾ ਕੱਪੜੇ ਦੀ ਤੈਹ ਲਾਉਣੀ ਹੁੰਦੀ ਓਵੇਂ ਲਾ ਦਿੱਤਾ ਹੈ ਕਪੜੇ ਦੀ ਤੈਹ ਲੱਗਦੀ ਹੈ ਨਾ ਓਵੇਂ ਤੈਹ ਲਾ ਲਈ ਹੁਣ ਇਧਰ ਲਈ ਨੋਕ ਤੋਂ ਜਾਂ ਉਧਰ ਲਈ ਨੋਕ ਤੋਂ ਕਿਸੇ ਪਾਸੇ ਮਰਜ਼ੀ ਰੱਖ ਲਿਓ ਤੇ ਇਧਰ ਲਈ ਜਿਹੜੀ ਕੰਨੀ ਆ ਕੰਨੀ ਤੋਂ ਬੱਕਰਾ ਘੇਰਨਾ ਆਪਣਾ ਆਪਾ ਕਿਉਂਕਿ ਕੰਨੀ ਆਪਾਂ ਕੱਟਣੀ ਹੁੰਦੀ ਹੈ ਹਨਾ ਕੰਨੀ ਵਿੱਚ ਨਾ ਨਾਪਿਓ ਜਿਹੜਾ ਤੁਸੀਂ ਘੇਰ ਨਾਪੋਗੇ ਉਹਦੇ ਵਿੱਚ ਕੰਨੀ ਨਹੀਂ ਨਾਪਣੀ ਔਰ ਪਾਸੇ ਨਾਪਣਾਉਣੀ ਠੀਕ ਹੈ ਹੁਣ ਆਪਣਾ ਚਾਹੀਦਾ ਹੈ ਘੇਰ ਇਹਨਾਂ ਦਾ 20 ਇੰਚ ਤਿਆਰ ਹੈ 24 ਦੀ ਕਟਾਈ ਕਰਤੀਆਂ ਜੀ ਕੰਨੀ ਐਕਸਟਰਾ ਰਾਂ ਰੱਖ ਦਿਓ ਕੰਨੀ ਤੋਂ ਅੰਦਰ ਰੱਖਦੇ ਹੋਏ ਇੰਚੀ ਤੇ ਇਸ ਤਰ੍ਹਾਂ 24 ਦੀ ਕਟਾਈ ਕਰੋ ਆ ਲਓ ਜੀ ਇਹ ਹੋ ਗਿਆ ਕਮੀਜ਼ ਦਾ ਘੇਰ ਉੱਤਰ ਕੇ ਦੋਨੇ ਪੰਨੇ ਲਓਗੇ ਓਕੇ ਆਹ ਦੇਖੋ। ਆ ਕਮੀਜ਼ ਦੇ ਪੱਲੇ ਹੋ ਗਏ ਦੋਨੇ। ਇਹਨੂੰ ਸਾਈਡ ਤੇ ਕਰਤਾ ਜੀ। ਹੁਣ ਆ ਜੋ ਇਹ ਚੀਜ਼ ਤੇ ਇਹ ਸੀਜ਼ ਨੂੰ ਆਪਾਂ ਮਾਰਤਾਗੇ ਪੌਂਚਿਆਂ ਦੇ ਵਿੱਚ। ਪੌਂਚਿਆਂ ਦੇ ਵਿੱਚ ਕਿਸ ਤਰ੍ਹਾਂ ਮਾਰਤਾਗੇ ਆ ਦੇਖੋ। ਕਿੰਨਾ ਥੋੜੀ ਸਲਵਾਰ ਦੇ ਵਿੱਚ ਜਿਹੜੀ ਪੌਂਚੇ ਦੀ ਲੈਂਥ ਪੈਣੀ ਆ, ਆਪਾਂ ਟਕਾਉਂਗੇ, ਪੌਂਚੇ ਕਾਉਂਗੇ। ਕਹਿੰਗੇ ਤੁਸੀਂ ਉਹਦੀ ਲੈਂਥ ਕਿੰਨੀ ਪੈਣੀ ਆ ਲੈਂਥ ਪੈਣੀ ਹੈ ਤਾਂ ਇਹ 37 ਇੰਚ ਚ ਸਲਵਾਰ ਆ 36 ਕੇ 37 ਇੰਚ ਆ 37 33 ਦੀ ਕਟਾਈ ਕੀਤੀ ਜਾਣੀ ਜੀ ਪੌਂਚੇ ਦੀ ਇਸ ਤਰ੍ਹਾਂ नाਪੋ 33 ਇੰਚ ਜਿਹੜਾ ਕਮੀਜ਼ ਨਾਲ ਉਹ ਕੱਪੜਾ ਉਤਰਿਆ ਉਹ ਵਾਲਾ ਕਮੀਜ਼ ਦੇ ਪੱਲੇ ਆ ਉਤਰ ਗਿਆ ਪਾਸੇ ਵਾਲਾ ਕੱਪੜਾ ਜੀ 33 ਇੰਚ ਇਸ ਤਰ੍ਹਾਂ ਜੀ ਸੇ 33 ਇੰਚ ਦੀ ਇਸ ਤਰ੍ਹਾਂ ਲੈਂਥ ਉਹ ਉਤਾਰ ਲੈਣੀ ਆ ਜੀ ਹਲੋ ਜੀ 33 ਦੀ ਲੈਂਥ ਉਤਾਰਨ ਤੋਂ ਬਾਅਦ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਇੱਕ ਹੋਰ ਚੀਜ਼ ਹੈ ਜੀ 33 ਦੀ ਜਿਹੜੀ ਲੈਂਥ ਕੱਢਣੀ ਹੈ ਬੰਦ ਸਾਈਡ ਖੁੱਲਾ ਪਾਸਾ ਇੱਕ ਪਾਸੇ ਬੰਦ ਸਾਈਡ ਇੱਕ ਪਾਸੇ ਰੱਖਿਓ ਜੀ ਹਾਂ ਲੋ ਜੀ ਹਾਂ ਦੇਖੋ ਆ 33 ਦੀ ਆਧਾਰ ਕੇ ਆ ਵਾਲਾ ਜਿਹੜਾ ਕੱਪੜਾ ਹੈ ਬੰਦ ਸਾਈਡ ਸੀਗੀ ਤਾਂ ਇੰਨਾ ਹੋ ਗਿਆ ਸਿੰਗਲ ਕਰਕੇ ਇਹਨੂੰ ਪਹੁੰਚਾਂ ਥੱਲੇ ਗਲੇ ਥੱਲੇ ਔਰ 벨ਟ ਜਵਾਂਤਾ ਜਾ ਸਕਦਾ 벨ਟ ਤਾਂ ਇਸ ਤੋਂ ਨਿਕਲੇ ਹੋਣੀਆਂ ਦੇਖੋ ਹੁਣ 벨ਟ ਵੀ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਓ ਜਿਹੜਾ ਪਹੁੰਚਾਂ ਦਾ ਕੱਪੜਾ ਚੜਾਈ ਜ਼ਿਆਦਾ ਕੀ ਨਾ ਜਿਹੜਾ ਜ਼ਿਆਦਾ ਚੜਾਈ ਦੇ ਕਾਰਨ ਆਪਾਂ ਇੱਥੋਂ ਕੱਢ ਲੈਣਾ ਕੱਪੜਾ ਆ ਲਓ ਹੁਣ ਮੈਂ ਤੁਹਾਨੂੰ ਸਾਰਾ ਕੱਪੜਾ ਸ਼ਰਟ ਦਾ ਪਹੁੰਚਾਂ ਦਾ ਔਰ ਬਾਜੂ ਦਾ ਕੱਢਣਾ ਦੱਸ ਰਹੀ ਹਾਂ ਜੀ ਧਿਆਨ ਨਾਲ ਦੇਖਿਓ ਵੀਡੀਓ ਆ ਦੇਖੋ ਇਹ ਵੀਡੀਓ ਨਵੀਆਂ ਪਹਿਣਾਾਂ ਦੇ ਲਈ ਠੀਕ ਹੈ ਜੀ ਉਹ ਕੋਈ ਨਵੀਂ ਪਹਿਣੀ ਹੋਊ ਜਿਨ੍ਹਾਂ ਨੇ ਕਮੈਂਟ ਕੀਤਾ ਹੋਈ ਪਹਿਣੇ 5 ਮੀਟਰ ਕੱਪੜੇ ਦੇ ਸਾਰਾ ਕੱਪੜੇ ਦਾ ਐਸਟੀਮੇਟ ਦੱਸੋ ਸਾਨੂੰ ਕਿਸ ਤਰ੍ਹਾਂ ਉਹ ਕਰਦੇ ਆ ਦੇਖੋ ਅਨੂਕ ਲਾ ਕੇ ਇੱਥੇ 12.5 ਤੇ ਤੁਸੀਂ ਚੜਾਈ ਬਹੁਤ ਆ ਜੀ ਪਹੁੰਚੇਗੀ ਤੇ ਆਪਣੀ ਅੱਗੇ ਬੈਲਟ ਰਹਿ ਜੋ 6.5 ਇੰਚ ਚੋਕ ਕੇ ਆ ਜੀ ਇਸ ਤਰ੍ਹਾਂ ਕੱਟ ਲਿਓ ਇੱਕ ਤਾਂ ਨਾਲ ਹੀ ਆਪਣੀ ਜਦੋਂ ਆਪਾਂ ਜਿਹੜੀ ਆਪਾਂ ਲੈਂਥ ਪੰਨਿਆਂ ਦੀ ਉਤਾਰੀ ਸੀ ਕਮੀਜ਼ ਦੀਆਂ ਦੀ ਬੈਲਟ ਔਰ ਫਰੰਟ ਦੀ ਉਹਦੇ ਵਿੱਚੋਂ ਪਹੁੰਚੇ ਉਤਰਿਆ ਹੈ ਆਹ ਵਾਲੀ ਜੀ ਬੈਲਟ ਇਹਨਾਂ ਦੇ ਹੈਗੀ ਆ 24 ਇੰਚ ਕਿ 23 ਇੰਚ ਤਿਆਰ ਆ 23 ਇੰਚ ਦੀ ਆਹ ਲਓ ਇਸ ਤਰ੍ਹਾਂ 23 ਇੰਚ ਦੀ ਮਾਰਕਿੰਗ 3 2 ਇੰਚ ਐਕਸਟਰਾ ਮਾਰਜਨ 25 ਦੀ ਕਟਾਈ ਕਰ ਲਿਓ ਜੀ ਆਹ ਲਓ ਜੀ 25 ਦੀ ਕਟਾਈ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕੱਟ ਦਿਓ ਆਹ ਲਓ ਜੀ ਆ ਆਪਣੇ ਪੌਂਚੇ ਹੋ ਗਏ ਆਪਣੀ ਬੈਲਟ ਹੋ ਗਈ ਆ ਆਪਣੇ ਕੋਲੇ ਗਲੇ ਗੁਲੇ ਨੂੰ ਕਪੜਾ ਯੂਜ਼ ਕਰਨਾ ਹੋਇਆ ਐਕਸਟਰਾ ਕਪੜਾ ਹੋ ਗਿਆ ਆਪਣੇ ਕੋਲੇ ਪੱਲੇ ਹੋ ਗਏ ਪੱਲਿਆਂ ਤੋਂ ਬਾਅਦ ਅੱਗੇ ਆ ਜੂ ਜੀ ਆ ਕੱਪੜੇ ਤੇ ਆ ਲਓ ਆਵਲਾ ਜਿਹੜਾ ਹੁਣ ਕੱਪੜਾ ਆਪਾਂ ਇਹਦੇ ਚੋਂ ਕੱਢਣਾ ਬਾਜੂ ਦਾ ਕੱਪੜਾ ਇੱਕ ਚੀਜ਼ ਹੋਰ ਆ ਪੈਣਾ ਦੇਖੋ ਤੁਸੀਂ ਇਹ ਗਲਤੀ ਨਾ ਕਰਿਓ ਵੀ ਜਿਵੇਂ ਆਪਾਂ ਕਮੀਜ਼ ਦੀ ਲੈਂਥ ਉਤਾਰ ਲਈ ਲੈਂਥ ਉਤਾਰ ਕੇ ਜਿਹੜਾ ਪਾਸੇ ਵਾਲਾ ਕੱਪੜਾ ਹੋਇਆ ਉਹਦੇ ਤੋਂ ਕਈ ਪੈਣਾ ਬਾਜੂ ਉਤਾਰ ਲੈਣੀਆਂ ਬਾਜੂ ਦੀ ਲੈਂਥ ਤਾਂ ਹੁੰਦੀ ਹੈ 19 ਇੰਚ ਤਿਆਰ ਤੇ 19 ਇੰਚ ਤਿਆਰ ਤਾਂ ਆਪਾਂ ਉਹਦੇ ਨਾਲ ਉਤਾਰ ਲਈ ਫਿਰ ਆਪਾਂ ਨੇ ਇੱਥੋਂ ਆਪਾਂ ਜਦੋਂ 33 ਇੰਚ ਦਾ ਪੱਲਾ ਉਤਾਰਾਂਗੇ ਤਾਂ 5 ਮੀਟਰ ਵਾਲੇ ਥਾਣ ਚੋਂ ਉਸ ਘਾਟ ਜਾਂਦਾ ਜੀ ਜੇ ਤੁਸੀਂ ਜ਼ਿਆਦਾਤਰ ਆ ਪਹੁੰਚਾ ਜਿਵੇਂ ਆਪਾਂ ਕਮੀਜ਼ ਦੀ ਲੈਂਥ ਉਤਾਰੀ ਆ ਕਮੀਜ਼ ਦੀ ਲੈਂਥ ਦੇ ਉਤਾਰੋਂ ਨਾਲੋਂ ਐਕਸਟਰਾ ਕੱਪੜਾ ਉਹਦਾ ਪਹੁੰਚਾ ਪਾਇਆ ਕਰੋ ਹੁਣ ਇੱਥੋਂ ਬਾਹ ਆਪਾਂ 19 ਇੰਚ ਤਾਰਾਂਗੇ ਕੱਪੜਾ ਜਿਹੜਾ ਆਪਣਾ ਕੱਪੜਾ 5 ਮੀਟਰ ਦੇ ਵਿੱਚੋਂ 2.5 ਮੀਟਰ ਨੂੰ ਕੱਪੜਾ ਉੱਤਰ ਗਿਆ 3 ਮੀਟਰ ਰਹਿ ਗਿਆ 3 ਮੀਟਰ ਵਾਲੇ ਕੱਪੜੇ ਦੇ ਵਿੱਚੋਂ ਬਾਜੂ ਇਹਨਾਂ ਦੀ ਹੈਗੀ ਆ ਜੀ 16 ਤਿਆਰ ਆ 17 ਦੀ ਕਟਾਈ ਕੀਤੀ ਜਾਓ 19 18.5 19 ਦੀ ਕਟਾਈ ਕਰਦੇ ਹੋ ਜੀ ਠੀਕ ਹੈ ਜੇ ਆਪਾਂ 18 ਦੀ ਕਟਾਈ ਕਰ ਦਿੰਨੇ ਨਾ 3 ਇੰਚ ਬਾਧ ਰੱਖ ਕੇ ਚੱਲ ਜਾਈਏ ਫਿਰ ਜਿਹੜੀ ਆਪਾਂ ਇੱਥੇ ਆਹ ਵਾਲੀ ਤਰਪਾਈ ਫੋਲਡਿੰਗ ਤੋਂ ਥੋੜੀ ਮੋਟੀ ਹੋ ਜਾਂਦੀ ਹੈ ਵਧੀਆ ਹੋ ਜਾਂਦੀ ਹੈ ਆਹ ਹੋ ਗਿਆ ਜੀ ਆਪਣੇ ਬਾਜੂ ਦਾ ਕੱਪੜਾ ਓਕੇ ਆ ਹੁਣ ਆਪਣੇ ਆਜੋ ਤੁਸੀਂ ਬਾਟਮ ਤੇ ਬਾਟਮ ਦੇ ਲਈ ਆਪਣੇ ਐਨਾ ਕੱਪੜਾ ਰਹਿ ਗਿਆ ਬਾਟਮ ਹੈਗੀ ਆਪਣੀ 33 ਦਾ ਪੌਂਚਾ ਕੱਟਿਆ ਦੇਖੋ ਆਹੀਂ ਡਬਲ ਫੋਲਡਿੰਗ ਹੋ ਜਾਣਾ ਠੀਕ ਹੈ ਜੀ ਡਬਲ ਫੋਲਡਿੰਗ ਹੋ ਕੇ ਇਸ ਤਰ੍ਹਾਂ ਜੀ ਲੋਕ ਨਾ ਨੋਕ ਮਲਾ ਲਿਓ ਜਿਵੇਂ ਦੁਪੱਟੇ ਦੀ ਤਰ੍ਹਾਂ ਲੈ ਲੈਣੀ ਹੁੰਦੀ ਉਹਦਾ ਹੀ ਹੀ ਲਾ ਲੈਣੀ ਆ ਲਾਉਣ ਤੋਂ ਬਾਅਦ ਇਸ ਤਰ੍ਹਾਂ ਨਾਪ ਲਿਓ ਇਹਨੂੰ ਇਸ ਤਰ੍ਹਾਂ ਨਾਪ ਲਿਓ ਆ ਦੇਖੋ ਜੀ ਇਸ ਤਰ੍ਹਾਂ ਨਾਪ ਕੇ 33 ਇੰਚ ਦੀ ਲੈਂਥ ਉਤਾਰੋ ਆ ਲਓ ਜੀ 33 ਇੰਚ ਦੀ ਲੈਂਥ ਉਤਾਰਨੀ ਇਸ ਤਰ੍ਹਾਂ ਜੀ ਇਸ ਤਰ੍ਹਾਂ ਆਰਦਨ ਤੋਂ ਬਾਅਦ 10 ਇੰਚ ਝੋਲੀ ਦਾ ਬਰਛ ਦਾ ਓਕੇ ਆ ਡਬਲ ਫੁੱਲ ਭਾਰੀ ਜਿਹੜੀ ਬਾਟਮ ਆ ਸਲਵਾਰ ਬਣ ਕੇ ਵੀ ਆਪਣੀ ਰੈਡੀ ਹੋਊਗੀ ਇਹਦੇ ਵਿੱਚੋਂ 5-6 ਇੰਚ ਕਪੜਾ ਐਕਸਟਰਾ ਐਕਸਟਰਾ ਹੈਗਾ ਜੀ ਉਹ ਵੀ ਬਚ ਜਾਊਗਾ ਆਪਣੇ ਸਲਵਾਰ ਦਾ ਕੱਪੜਾ ਨਿਕਲਿਆ ਆ ਆਪਣੇ ਬਾਜੂ ਦਾ ਕੱਪੜਾ ਨਿਕਲਿਆ ਆ ਆ ਆਪਣੀ ਸ਼ਰਟ ਦਾ ਕੱਪੜਾ ਬੈਕ ਔਰ ਫਰੰਟ ਦਾ ਨਿਕਲਿਆ ਆ ਆ ਆਪਣੇ ਬੈਲਟ ਨਿਕਲਿਆ ਤੇ ਆ ਆਪਣੇ ਪੋਹਚੇ ਦਾ ਕੱਪੜਾ ਨਿਕਲਿਆ 5 ਮੀਟਰ ਦੇ ਵਿੱਚੋਂ ਮੈਂ ਤੁਹਾਨੂੰ ਸਾਰਿਆਂ ਕੁਛ ਦਾ ਕੱਪੜਾ ਕੱਟਣਾ ਦੱਸ ਦਿੱਤਾ ਠੀਕ ਹੈ ਜੀ ਇਸੇ ਤਰ੍ਹਾਂ ਤੁਸੀਂ 5 ਮੀਟਰ ਕੱਪੜੇ ਨੂੰ ਵਰਤ ਲਿਆ ਕਰੋ ਘੱਟ ਵੱਧ ਹੁੰਦਾ ਜਿਹੜਾ ਜਿਵੇਂ ਤੁਸੀਂ ਪਾਂ ਕਮੀਜ਼ ਦੀ ਲੈਂਥ ਉਤਾਰਦੇ ਉਹਦੇ ਨਾਲ ਦੇ ਕੱਪੜੇ 'ਚ ਜੇ ਤੁਸੀਂ ਬਾਜੂ ਉਤਾਰਦੇ ਫਿਰ ਤੁਹਾਨੂੰ 33 ਇੰਚ ਦਾ ਪੱਲਾ ਦੂਜੇ ਜਿਹੜੀ 2.5 ਮੀਟਰ 3 ਮੀਟਰ ਕਪੜਾ ਬਚਾਉ ਜਿਹੜਾ ਉਤਾਰਨਾ ਉਹ ਫਿਰ ਥੋੜੀ ਬਾਟਮ ਹੌਲੀ ਬਣੂਗੀ ਬਾਟਮ ਸਲਵਾਰ ਥੋੜੀ ਬਣੂਗੀ ਠੀਕ ਹੈ ਜੇ ਤੁਸੀਂ ਕਮੀਜ਼ ਦੇ ਲੈਂਥ ਦੇ ਨਾਲ ਉਹ ਬਾਜੂ ਉਤਾਰੀ ਫਿਰ ਥੋੜੀ ਸਲਵਾਰ ਫੁੱਲ ਭਾਰੀ ਬਣੂਗੀ ਇਹ ਹੁੰਦਾ ਕੱਪੜੇ ਨੂੰ ਵਰਤਣ ਦਾ ਤਰੀਕਾ ਠੀਕ ਹੈ ਜੀ ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਕੱਲ ਨੂੰ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ ਧੰਨਵਾਦ ਜੀ